ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਠੱਠੀਆਂ ਖੁਰਦ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਰਵੀ ਹੁਣਾਂ ਦੇ ਘਰ ਆਏ ਆ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ ਰੂਟੀਨ ਦੇ ਵਿੱਚ। ਬੇਸ਼ੱਕ ਦੋਸਤੋ ਦੋ ਚਾਰ ਨਗ ਹੀ ਹੁੰਦੇ ਆ, ਪਰ ਪਸ਼ੂ ਸਾਫ ਸੁਥਰੇ ਤੇ ਰੇਟ ਭਾਅ ਪੜਤੇ ਵਾਲੇ ਹੁੰਦੇ ਆ, ਠੀਕ ਹੈ ਜੀ। ਅੱਜ ਦੋ ਵਹਿੜਾਂ ਦੋਸਤੋ ਦਿਖਾਉਣੀਆਂ, ਦੋਵੇਂ ਤਾਜ਼ੀਆਂ ਸੱਜਰ ਸੂਈਆਂ ਨੇ। ਪੂਰੀ ਡਿਟੇਲ ਵੀਰ ਰਵੀ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਹਰੀਕੇ ਪੱਤਣ ਤੋਂ ਜੇਕਰ ਦੋਸਤੋ ਦੂਰੀ ਦੀ ਗੱਲ ਕਰੀਏ ਤੇ ਕੋਈ 5-6 ਕਿਲੋਮੀਟਰ ਦੀ ਦੂਰੀ ਆ। ਵੈਸੇ ਏਰੀਆ ਆਪਾਂ ਬਿਲਕੁਲ ਕਰੈਕਟ ਤੁਹਾਨੂੰ ਨਾਲ ਨਾਲ ਲੱਗਦੇ ਪਿੰਡ ਵੀ ਦੱਸ ਦਈਦੇ ਆ, ਤਾਂ ਜੋ ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ ਤੇ ਮੇਨ ਤੁਸੀਂ ਲੋਕੇਸ਼ਨ ਲਾ ਕੇ ਆਪਣੀ ਡਿਸਟੈਂਸ ਆ, ਦੂਰੀ ਵੀ ਚੈੱਕ ਕਰ ਸਕੋ। ਤੇ ਸਮਾਂ ਦੋਸਤੋ ਹੁਣ ਤਕਰੀਬਨ ਕੋਈ ਦੁਪਹਿਰ ਦਾ ਹੈਗਾ 1:30 ਵਜੇ ਦਾ। ਆਓ ਲੈਂਦੇ ਆ ਵਧੇਰੇ ਡਿਟੇਲ, ਕਰਦੇ ਆ ਗੱਲਬਾਤ ਵੀਰ ਰਵੀ ਦੇ ਨਾਲ। ਸਭ ਤੋਂ ਪਹਿਲਾਂ ਬਾਈ ਰਵੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਵੀਰ ਅਤਰ। ਸਤਿ ਸ੍ਰੀ ਅਕਾਲ ਜੀ। ਅੱਛਾ ਰਵੀ, ਅੱਜ ਆਪਣੇ ਕੋਲ ਦੋ ਵਹਿੜਾਂ ਵਿਕਾਊ ਨੇ ਭਰਾ?
ਹਾਂਜੀ ਹਾਂਜੀ ਭਾਜੀ, ਦੋ ਵਹਿੜਾਂ ਵਿਕਾਊ ਆ, ਦੋਵੇਂ ਸੂਈਆਂ ਜੀ।
ਹਾਂਜੀ।
ਦੋਵਾਂ ਦੇ ਮਗਰ ਵੱਛੀਆਂ ਏ।
ਠੀਕ ਹੈ ਜੀ।
ਇੱਕ ਕੱਲ ਦੀ ਸੂਈ ਆ, ਵੱਛੀ ਕੱਲ ਦੀ ਸੂਈ ਆ।
ਠੀਕ।
ਆ ਪਰਸੋਂ ਦੀ ਸੂਈ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਇੱਕ ਕੱਲ ਦੀ ਤੇ ਇੱਕ ਪਰਸੋਂ ਦੀ, ਦੂਜੇ ਦਿਨ ਦੇ ਵਿੱਚ ਕੋਈ ਤੀਜੇ ਦਿਨ ਦੇ ਵਿੱਚ, ਠੀਕ ਹੈ ਜੀ। ਬਿਲਕੁਲ ਨਾੜੂ ਬੱਚਿਆਂ ਦੇ ਨਾਲ ਆ, ਪ੍ਰੋਪਰ ਆਪਾਂ ਡਿਟੇਲ ਲੈ ਲਾਂਗੇ। ਅੱਛਾ ਰਵੀ, ਪਹਿਲੇ ਨੰਬਰ ਤੇ ਸ਼ੁਰੂਆਤ ਇਸੇ ਵਹਿੜ ਤੋਂ ਕਰ ਲਈਏ, ਬਲੈਕ ਤੋਂ।
ਹਾਂਜੀ ਹਾਂਜੀ ਭਾਜੀ।
ਤੇ ਕੀ ਡਿਟੇਲ ਆ ਵੀਰੇ, ਸੂਆ ਕਿੰਨਵਾਂ ਸੂਈ ਭਲਾ?
ਭਾਜੀ ਦੂਜਾ ਸੂਆ ਸੂਈ ਆ ਜੀ।
ਦੂਸਰਾ ਸੂਆ।
ਹਾਂਜੀ, ਤੇ ਅੱਜ ਇਹਨੂੰ ਤੀਸਰਾ ਦਿਨ ਆ ਸੂਈ ਨੂੰ।
ਪਰਸੋਂ ਦੀ ਇਹ ਸੂਈ ਹੈ।
ਹਾਂਜੀ ਹਾਂਜੀ। ਤੇ ਮਗਰ ਇਹਦੇ ਵੱਛੀ ਆ ਜੀ।
ਠੀਕ ਆ। ਲਓ ਜੀ, ਮਗਰ ਇਹਦੇ ਵੱਛੀ ਹੈ ਦੋਸਤੋ।
ਤੇ 16 ਕਿਲੋ ਬੋਲੇ ਤੋਂ ਸਟਾਰਟ ਆ ਭਾਜੀ ਇਹ।
ਠੀਕ ਹੈ ਜੀ।
ਹਾਂਜੀ।
ਜਿਹੜਾ ਨੈਟ ਬਿਲਕੁਲ ਹੈ ਮਿੰਤੀ ਗਿਣਤੀ।
ਭਾਜੀ ਖਾਲੀ ਹੋਣ ਤੋਂ ਬਿਨਾਂ ਹੀ ਇੰਨਾ ਕੱਢਣ ਦੀ, ਜੇ ਖਾਲੀ ਕੀਤਾ ਮੇਰੇ ਸਾਹ 18 ਦੇ ਲਾਗੇ ਚਵਾ ਦੇਣਾ।
ਅੱਛਾ, ਲਿਆਓ ਖਾਂ। ਲਓ ਦੋਸਤੋ, ਸੈਕੰਡ ਟਾਈਮਰ ਆ, ਠੀਕ ਹੈ ਜੀ। ਤੇ ਰਵੀ, ਸੂਆ ਦੂਜਾ ਕਿ ਤੀਸਰਾ?
ਭਾਜੀ ਉਹਨਾਂ ਦੂਜਾ ਕਹਿ ਕੇ ਦਿੱਤੀ, ਫਾਰਮ 'ਚ ਲਈ ਵੱਛੀ।
ਅੱਛਾ ਜੀ।
ਹਾਂਜੀ।
ਚਲੋ ਬਾਕੀ ਅੱਗੇ ਦੋਸਤੋ ਹਰ ਇੱਕ ਵੀਰ ਦੀ ਸਮਝ ਆ, ਦੂਜੇ ਕੋਈ ਵੀਰ ਨੂੰ ਸਮਝ ਆਈ ਤਾਂ ਦੂਜੇ ਮੰਨ ਲਿਓ, ਤੇ ਅੱਗੇ ਹਰ ਇੱਕ ਭਰਾ ਦੀ ਆਪੋ ਆਪਣੀ ਤੁਹਾਡੀ ਸਮਝ ਆ। ਪਰਸੋਂ ਦੀ ਸੂਈ, ਅੱਜ ਤੀਜਾ ਦਿਨ ਆ, ਮਗਰ ਵੱਛੀ ਆ ਤੇ ਕਾਫੀ ਚੰਗੇ ਬੌਲੇ ਤੇ ਜਿਹੜੀ ਹੁਣ ਚੱਲ ਰਹੀ ਆ, ਠੀਕ ਆ ਜੀ। ਹਾਈਟ ਵੀ ਸੋਹਣੀ ਆ ਤੇ ਕ੍ਰੋਸ ਅੰਗ ਦੇ ਵਿੱਚ ਆ, ਜਿੱਦਾਂ ਕਿ ਨਾਰਮਲੀ ਆਪਾਂ ਜ਼ਿਕਰ ਕਰ ਦਿੰਦੇ ਹੁੰਦੇ ਆ ਵੀ ਕ੍ਰੋਸ ਅੰਗ ਦੇ ਵਿੱਚ ਜਰਸੀ ਤੇ HF ਦਾ ਕ੍ਰੋਸ। ਆਹ ਦੇਖੋ ਜੀ, ਠੀਕ ਆ। ਆਹ ਫੇਸ ਕੁਆਲਿਟੀ ਦਿਖਾ ਦਈਏ ਜੀ, ਆਹ ਲਓ। ਅੱਛਾ ਰਵੀ, ਹੁਣ 16 17 ਕੁ ਦੇ ਲਾਗੇ ਹੈ?
ਹਾਂਜੀ, 16 ਪੱਕਾ ਹੋਊਗਾ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ 16 ਕਿਲੋ ਦੋਸਤੋ ਬੌਲਾ ਹੈ, ਠੀਕ ਆ ਜੀ। ਤੇ ਜਿੱਦਾਂ ਕਿ ਪਰਸੋਂ ਦੀ ਸੂਈ ਆ, ਵੀਰਾਂ ਦਾ ਵੀ ਹਜੇ ਪੂਰੀ ਆਪਾਂ ਕਲੀਅਰ ਨਹੀਂ ਕੀਤੀ ਗੀ, ਪੂਰੀ ਸਾਫ਼ ਨਹੀਂ ਕਰੀਗੀ। ਜੇਕਰ ਸਾਫ਼ ਕਰ ਦਈਏ ਤਾਂ ਬੇਸ਼ੱਕ ਥੋੜਾ ਬਹੁਤਾ ਹੋਰ ਵੀ ਵਧੇਰੇ ਦੱਸ ਸਕਦੇ ਸੀਗੇ, ਠੀਕ ਆ। ਤੇ ਦੁੱਧ ਵੈਸੇ ਸੋਹਣਾ ਚਵਾ ਦੂਗੀ, ਕ੍ਰੋਸ ਪਾਣਾ, ਵਜਨ ਵਜਨ ਪੂਰਾ, ਜਿੱਡੀ ਵੀ ਦੋਸਤੋ ਕੱਦ ਕਾਠੀ ਆ, ਉਹ ਹਿਸਾਬ ਨਾਲ ਵਜਨ ਪੂਰਾ, ਠੀਕ ਆ। ਤੇ ਥਣ ਲੇਵੇ ਦੀ ਆਪਾਂ ਪੂਰੀ ਤਸੱਲੀ ਨਾਲ ਤੁਹਾਨੂੰ ਦਿਖਾ ਦਾਂਗੇ। ਸੋ ਚੋਣ ਚਾਣ ਉਹ ਵੀ ਵੀਰ ਤੋਂ ਪੁੱਛ ਲਾਂਗੇ।
ਠੀਕ ਹੈ, ਹੈ ਸੀਲ ਸੂਲਾ ਫਿਰ ਹੈ?
ਭਾਜੀ ਬਿਲਕੁਲ। ਦੇਖੋ ਥਣ ਬਹੁਤ ਚੰਗਾ ਲੱਗਾ ਮੁੱਠੀ ਚ ਬਾਈ।
ਆਹ ਦੇਖੋ ਜੀ, ਵਰਾਵਰੂ ਹੈ ਇੱਕ ਨੰਬਰ A1।
ਬਿਲਕੁਲ ਭਾਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਠੀਕ ਹੈ। ਬੱਚਾ ਦੇ ਮਗਰ ਕਿਹੜਾ ਸੀ?
ਭਾਜੀ ਆ ਐਰ ਸ਼ੇਰ ਵੱਛੀ।
ਲਓ ਜੀ, ਮਗਰ ਵੱਛੀ ਦੋਸਤੋ, ਨਾੜੂ ਬਿਲਕੁਲ ਬੱਚੇ ਦੇ ਨਾਲ ਤੁਹਾਨੂੰ ਨਜ਼ਰ ਆ ਰਿਹਾ, ਠੀਕ ਹੈ ਜੀ। ਪਰਸੋਂ ਦੀ ਸੂਈ ਆ ਐਰ ਸ਼ਹਿਰ ਦੇ ਵਿੱਚ, ਠੀਕ ਆ। ਕ੍ਰੋਸ ਅੰਗ ਵੈਸੇ ਜਰਸੀ ਤੇ ਜਿਵੇਂ ਰੰਗ ਪ੍ਰਿੰਟ ਜਿਵੇਂ ਆਪਾਂ ਐਰ ਸ਼ਹਿਰ ਦੀਆਂ ਵਹਿੜਾਂ ਦੇਖਦੇ ਹਾਂ, ਠੀਕ ਹੈ ਜੀ। ਸੋਹਣੀ ਵੱਛੀ ਆ ਮਗਰ। ਤੇ ਰਵੀ, ਇਹਦਾ ਮੁੱਲ ਕੀ ਕਰਦੇ ਆ ਭਰਾ?
ਭਾਜੀ ਮੁੱਲ ਇਹਦਾ 62,000 ਰੁਪਇਆ ਕਰਦੇ ਜੀ।
ਆ
60 ਚੋਂ ਮਾਨ ਕਰਾਂਗੇ।
ਘਰ ਦੀ ਖੁੱਲਾ ਹੀ ਛੋਟ ਛੱਪਾ।
58 ਦੇ ਦਈਏ।
ਹੋਰ ਗੁੰਜਾਇਸ਼?
ਇੱਕ ਛੱਡ ਦਈਏ ਯਾਰ ਹੋਰ।
57 ਦੀ।
ਇਹ ਤੋਂ ਇੱਕ 500 ਛੋੜ ਹੋਣੀ ਜੀ, ਹੋਰ ਕੁਛ ਨਹੀਂ ਜਾਣਾ।
57 ਚੋਂ?
ਹਾਂਜੀ।
ਲੈ ਵੀ 57,000 ਦੇ ਵਿੱਚੋਂ ਦੋਸਤੋ 500 ਰੁਪਈਆ ਹੋਰ ਛੋਟ ਹੋ ਜਾਊਗੀ, 56,500 ਦੀ ਇਹ ਤੁਹਾਨੂੰ ਵੈੜ ਮਿਲ ਜਾਊਗੀ। ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਆਪਾਂ ਸਾਈਡ ਤੋਂ ਦਿਖਾ ਦਿੰਨੇ ਆ, ਇੱਧਰ ਬਹਿਣੀ ਸਾਈਡ ਤੋਂ। ਆਹ ਦੇਖੋ ਜੀ, ਠੀਕ ਆ। ਸਪੇਸ ਵੰਡ ਵੁੰਡ ਬਿਲਕੁਲ ਤੁਹਾਡੇ ਸਾਹਮਣੇ ਆ। ਚਵਾਈ ਚਵੂਈ ਵੀਰਾਂ ਦਾ ਵੇਖਣਾ ਭਰਾ, ਮੋਟੀ ਧਾਰ ਆ ਬਿਲਕੁਲ ਗੰਨੇ ਵਰਗੀ। ਸੋ ਜਿਹੜੇ ਵੀਰ ਨੇ ਖਰੀਦਣੀ ਆਪਣੀ, ਤੁਸੀਂ ਧਾਰਾਂ ਮਾਰ ਕੇ ਬੇਸ਼ੱਕ ਕੋਈ ਇੱਕ ਟਾਈਮ ਚਾਹੇ ਦੋ ਟਾਈਮ ਚੋ ਕੇ ਤਸੱਲੀ ਕਰ ਹੀ ਲੈਣੀ ਆ। ਸੋ ਚੰਗੀ ਹੈਗੀ ਆ ਦੋਸਤੋ, ਲੇਵੇ ਦੀ ਬੜੀ ਵਧੀਆ, ਠੀਕ ਆ ਜੀ। ਤੇ ਦੁੱਧ ਚੰਗਾ ਭਰਾ ਦੂਗੀ।
ਦੁੱਧ ਭਾਜੀ 20 ਤੋਂ ਬਾਹਰ ਹੀ ਭਰੂਗੀ, ਅੰਦਰ ਨਹੀਂ ਭਰਦੀ।
ਆ ਠੀਕ ਆ।
ਹਾਂਜੀ।
ਵੀ ਸ਼ੁਰੂਆਤ ਹੁਣ ਚੰਗੀ ਹੈ ਤੇ ਫਿਰ ਉਮੀਦ ਕਰ ਸਕਦੇ ਆਪਾਂ।
ਹਾਂਜੀ ਹਾਂਜੀ
ਲਵੀ ਰਵੀ, ਅੱਗੇ ਵੀਰ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆਹ ਡੱਬੀ ਵਹਿੜ ਆ ਗਈ ਹੈ।
ਹਾਂਜੀ ਭਾਜੀ, ਇਹ ਦੂਜਾ ਸੂਆ ਸੂਈ ਹੈ ਜੀ।
ਠੀਕ ਆ।
ਇਹਨੂੰ ਕੱਲ ਕੋਈ 2:30 ਵਜੇ ਦੀ ਸੂਈ ਹੈ ਭਾਜੀ।
ਓਕੇ।
ਇਹਦੇ ਮਗਰ ਵੱਛੀ ਹੈ ਜੀ।
ਲਓ ਜੀ, ਮਗਰ ਇਹਦੇ ਵੀ ਵੱਛੀ ਆ ਦੋਸਤੋ।
ਹਾਂਜੀ ਹਾਂਜੀ।
ਇਹ ਕੱਲ ਸੂਈ ਹੈ, ਸੂਆ ਇਹ ਵੀ ਦੂਜਾ, ਠੀਕ ਹੈ ਜੀ। ਸੂ ਸਵਾ ਦੇ ਵਿੱਚ ਦੋਨੋਂ ਵਹਿੜਾਂ ਵੈਸੇ ਸੂ ਦੇ ਵਿੱਚ ਆ। ਜਿਵੇਂ ਇੱਕ ਤੀਜੇ ਦਿਨ ਦੇ ਵਿੱਚ ਆ ਤੇ ਇਹ ਦੋਸਤੋ ਦੂਜੇ ਦਿਨ ਦੇ ਵਿੱਚ ਆ। ਕੱਦ ਇਸ ਵਹਿੜ ਦਾ ਵੀ ਚੰਗਾ।
ਇਹ 14 ਕਿਲੋ ਬੋਲੇ ਸਟਾਰਟ ਆ ਭਾਜੀ।
ਠੀਕ ਹੈ ਜੀ।
ਹਾਂਜੀ।
ਸੋ ਹਵਾਨਾ ਲੇਵਾ ਦੋਸਤੋ ਨਾਰਮਲੀ ਵੈਸੇ ਦੱਸ ਰਿਹਾ, ਠੀਕ ਹੈ ਜੀ। ਹੁਣ ਬੌਲੇ ਤੇ ਜਿੰਨੇ ਤੇ ਚੱਲ ਰਹੀ ਆ। ਸੋ ਜਿਵੇਂ ਜਿਵੇਂ ਬੌਲੇ ਤੋਂ ਚਵਾਈ ਹੋਈ ਪਸ਼ੂ ਦੁੱਧ ਤੇ ਉਵੇਂ ਉਵੇਂ ਚੜਦਾ ਆਊਗਾ ਸਮੇਂ ਸਮੇਂ ਦੇ ਨਾਲ। ਹਾਈਟ ਕੱਦ ਚੰਗੀ ਹੈ। ਥੋੜਾ ਜਿਹਾ ਕਿਤੇ ਨਾ ਕਿਤੇ ਲੱਗੂਗਾ ਕਿਸੇ ਵੀਰ ਨੂੰ ਜਿਵੇਂ ਲਸੇਰੀ ਆ, ਪਰ ਲਸੇਰੀ ਕਈ ਵਾਰ ਪਸ਼ੂ ਦੋਸਤੋ ਚੰਗਾ ਵੀ ਹੋਵੇ ਤੇ ਸੂਣ ਤੋਂ ਬਾਅਦ ਇੱਕ ਵਾਰੀ ਤਹਿ ਜੀ ਲਾਉਂਦਾ ਹੀ ਲਾਉਂਦਾ, ਠੀਕ ਆ। ਉੱਪਰੋਂ ਨਾਲੇ ਗਰਮੀ ਦੇ ਜਿਹੜਾ ਬਿਲਕੁਲ ਸੀਜ਼ਨ ਆ, ਦਿਨ ਚੱਲ ਰਹੇ ਆ। ਆਹ ਫੇਸ ਕੁਆਲਿਟੀ ਤੋਂ ਆ, ਮੂੰਹ ਮੱਥੇ ਦੀ ਤੁਸੀਂ ਆ ਵੇਖੋ। ਪੂਰੀ ਨਿੱਗਰ ਲੇਵੇ ਦੀ ਆ। ਦੁੱਧ ਰਵੀ ਇਹ ਵੀ ਚੰਗਾ ਚਵਾ ਦੂ।
ਭਾਜੀ ਇਹ ਵੀ 18 20 18 20 ਦੇ ਲਾਗੇ ਬੰਨੇ ਚ ਆਊਗੀ।
ਹੂੰ।
ਇਹ ਭਾਈ ਇਹ ਵੱਛੀਆਂ ਚੋਤੀਆਂ 10 ਵਜੇ, ਤੁਸੀਂ ਮਤਲਬ ਲੇਟ ਆਉਣ ਦਾ ਕਰਕੇ ਵੀ ਸ਼ਾਮ ਨੂੰ ਆਉਣਾ ਸੀ ਤੁਸੀਂ।
ਹੂੰ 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 ਅੱਛਾ, ਚੁਆਈ ਇਹਨਾਂ ਦੀ ਹੋ ਗਈ, ਸਵੇਰ ਲੇਟ ਹੀ ਹੋਈ ਫਿਰ।
ਤੇ ਹਾਂਜੀ ਹਾਂਜੀ, ਲੇਟ ਕੀਤੀ ਚਵਾਈ 9 ਵਜੇ, ਤੁਸੀਂ ਪਹਿਲਾਂ 9 ਵਜੇ ਦਾ ਟਾਈਮ ਹੀ ਆਪਣਾ, ਫਿਰ ਆਪਾਂ ਚਵਾਈ 9 ਵਜੇ, ਤੁਸੀਂ ਆ ਲੇਟ ਆਉਣਾ, ਫਿਰ ਚਵਾਈ ਕਰਤੀ ਸੀ ਇਹਨਾਂ ਦੀ।
ਹਾਂਜੀ।
ਹਾਂਜੀ, ਇੱਕ ਇਹਨੂੰ ਬੱਚਾ ਚੋਂਗੇ ਆਪਾਂ ਪਹਿਲੀ ਵਾਰ ਹੁੰਦੇ ਸੀ ਨਾ, ਬੱਚਾ ਲੱਗਾ ਹੁੰਦੇ ਨੂੰ, ਇਹਦੀ ਬੱਚੀ ਆਵੇ ਮਗਰ ਹੀ ਬੱਜੀ ਤੇ ਚੋਂਗੀ।
ਸਹੀ ਹੈ, ਸਹੀ ਹੈ। ਆ ਬਿਲਕੁਲ ਕੋਲੇ ਬੱਚੇ ਬੱਜੇ ਆ। ਆਹ ਵੱਛੀ ਆ ਡੱਬੀ।
ਹਾਂਜੀ ਭਾਜੀ, ਇਹਦੀ ਆ ਬੱਚੀ ਹੈ ਜੀ।
ਲਓ ਵੀ ਦੋਸਤੋ, ਬੱਚੇ ਦੋਵੇਂ ਬਹੁਤ ਖੂਬਸੂਰਤ ਆ, ਚੰਗੇ ਬੱਚੇ ਆ, ਦੋ ਵਹਿੜਾਂ ਦੇ ਮਗਰ ਵੱਛੀਆਂ ਨੇ, ਠੀਕ ਆ ਜੀ।
ਚੱਲ।
ਸੋ ਕੋਈ ਵੀਰ ਇਹ ਨਾ ਨਾਰਾਜ਼ ਹੋਊਗਾ ਵੀ ਯਾਰ ਹਨਾ ਚਾਚੇ ਨੇ ਲੈ ਲਈ ਵੱਛੀ ਤੇ ਮੈਨੂੰ ਆਇਆ ਵੱਛਾ ਹਿੱਸੇ ਮਗਰ ਹਨਾ ਬੈਠ ਦੇ, ਉਹ ਗੱਲਬਾਤ ਨਹੀਂ, ਦੋ ਮਗਰ ਵੱਛੀਆਂ ਨੇ।
ਹਾਂਜੀ ਹਾਂਜੀ, ਬਹੁਤ ਠੰਡੀ ਦੀ ਭਾਜੀ ਇਹ ਵੀ ਬੱਚੀ।
ਲੈ ਵੀ ਠੀਕ ਆ ਜੀ। ਸੋ ਥਣ ਦੇ ਦੀਆਂ ਵੀ ਜਿਹੜੀਆਂ ਦੋਸਤੋ ਪੂਰੀਆਂ ਸਾਫ ਸੁਥਰੀਆਂ ਨੇ। ਸੋ ਚਾਰੇ ਥਣਾਂ ਵੰਡ ਵੁੰਡ ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ। ਸੋ ਭਰਾ ਭਰੂ ਰਵੀ, ਬਾਕੀ ਇੱਕ ਵਾਰੀ ਹੋਰ ਆਪਣੇ ਸੱਜਣਾਂ ਨੂੰ ਦੱਸ ਦਈਏ ਭਰਾ ਭਰੂ ਦੀਆਂ ਕਿਵੇਂ ਚੋਣ ਚਾਣ।
ਭਾਜੀ ਆਪਾਂ ਪੂਰੀ ਤਸੱਲੀ ਕੀਤੀ ਆ, ਪਰ ਫਿਰ ਵੀ ਆਪਦਾ ਭੈਣ ਭਰਾ ਕੋਈ ਤਸੱਲੀ ਕਰਕੇ ਹੀ ਖੜੇ।
ਹਾਂ, ਹਰ ਵਾਰੀ ਆਪਾਂ ਕਹਿੰਦੇ ਆ ਵੈਸੇ।
ਹਾਂਜੀ ਹਾਂਜੀ ਭਾਜੀ, ਫਿਰ ਵੀ ਕਿਉਂਕਿ ਇਹ ਸਾਹ ਵਾਲੀ ਚੀਜ਼ ਆ, ਕੋਈ ਦੀਨ ਮਾਨ ਹੀ ਨਹੀਂ।
ਹਾਂ, ਸਹੀ ਹੈ, ਸਹੀ ਹੈ।
ਹਾਂਜੀ ਹਾਂਜੀ, ਗਰੰਟੀਆਂ ਨਹੀਂ ਭਾਈ ਦਿੱਤੀਆਂ ਜਾਂ
ਕੋਈ ਗਰੰਟੀਆਂ ਪਹਿਲੀ ਗੱਲ ਤੇ ਚੀਜ਼ਾਂ ਦੀਆਂ ਦਿੱਤੀਆਂ ਨਹੀਂ ਜਾਂਦੀਆਂ, ਜਿਹੜੀ ਆਪਦੀ ਮੌਕੇ ਤੇ ਤਸੱਲੀ ਕਰਕੇ ਲੈ ਗਿਆ ਉਹਦੇ ਵਰਗੀ ਰੀਸ ਨਹੀਂ।
ਹਾਂਜੀ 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 ਭਾਈ।
ਠੀਕ ਆ ਜੀ। ਮਤਲਬ ਇਹ ਵੀ ਰਵੀ ਚਲੋ ਇੱਕ ਗੱਲ ਕਰਦੇ ਆ ਵਪਾਰ ਦੀ ਲੈਣਾ ਵੀ ਤੁਸੀਂ ਤਸੱਲੀ ਕਰਨ ਜਾਓ, ਜੇ ਪਸ਼ੂ ਫਿੱਟ ਨਹੀਂ ਪੈਂਦਾ ਤੇ ਵਾਪਸੀ ਆਉਣਾ ਪੈਂਦਾ, ਕੰਪਰੋਮਾਈਜ਼ ਕੋਈ ਨਹੀਂ, ਸਮਝੌਤਾ ਕੋਈ ਨਹੀਂ ਵੀ ਇੱਥੋਂ ਜਿਵੇਂ ਦਾ ਲੈ ਚਲੋ ਗਾਂਹ ਵੇਚ ਹੀ ਦੇਣਾ।
ਹਾਂਜੀ ਭਾਜੀ, ਆਉਣਾ ਪੈਂਦਾ ਜੀ। ਹਾਂ ਹਾਂਜੀ ਭਾਜੀ, ਹਾਂਜੀ, ਆਪਣੀ ਵੱਲੋਂ ਪੂਰੀ ਤਸੱਲੀ ਕਰਕੇ ਵੀ ਵਧੀਆ ਹੀ ਡੰਗਰ ਲਿਆਈਦਾ, ਕਿ ਤੁਹਾਨੂੰ ਪਤਾ ਆਪਾਂ ਚੈਨਲ ਤੇ ਪਾਉਣਾ ਹੁੰਦਾ, ਮਾੜਾ ਡੰਗਰ ਨਹੀਂ, ਆਪਾਂ ਤਿੱਲਾ ਡੰਗਰ ਤੇ ਲੈਂਦੇ ਨਹੀਂ ਭਾਜੀ।
ਠੀਕ ਆ, ਸਹੀ ਹੈ, ਸਹੀ ਹੈ। ਹੂੰ
ਹਾਂਜੀ, ਆਪਾਂ ਪੂਰਾ ਐਂ ਚਾਰੇ ਥਣ ਬਰਾਬਰ ਹੋਣ, ਚੰਗਾ ਥਣ ਹੋਵੇ, ਫਿਰ ਡੰਗਰ ਲਈਦਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਰਵੀ ਇਹਦਾ ਮੁੱਲ ਵੀਰੇ ਕੀ ਕਰ ਦੇਗਾ, ਕਿੱਥੋਂ ਤੱਕ ਦੇ ਦੇਈਏ?
ਭਾਜੀ, ਇਹਦਾ ਮੁੱਲ 60,000 ਰੁਪਏ ਕਰਦੇ ਆ।
ਅੱਛਾ ਜੀ, ਦੇ ਲੈ ਜਿਹੜੀ ਗੱਲ ਕਰੀਏ ਆਪਾਂ, ਚਲੋ ਮੁੱਲ ਕਰਨੀ ਡਿਮਾਂਡ ਕਰਨੀ ਆਪਣਾ ਫਰਜ਼ ਬਣਦਾ।
ਇਹ ਵੀ 56 ਬਰਾਬਰ ਹੀ ਦੇ ਦਾਂਗੇ ਭਾਜੀ ਦੋਵੇਂ,
56.5 56 ਦੀ ਜੋੜੀ।
ਪਰ ਇਹ ਚੋਂ ਮਜਬੂਰ ਨਾ ਕਰੇ ਕੋਈ।
ਠੀਕ ਆ ਜੀ।
ਹਾਂਜੀ,
ਲਓ ਜੀ ਦੋਸਤੋ, ਵੈਸੇ ਕਸਰਾਂ ਕੁਸਰਾਂ ਤਾਂ ਪਹਿਲਾਂ ਹੀ ਕੱਢਤੀਆਂ ਨੇ, ਮਗਰ ਵੱਛੀਆਂ, ਠੀਕ ਆ, ਮਗਰ ਵੱਛੀਆਂ ਨੇ, ਵਹਿੜਾਂ ਦੋਵੇਂ ਚੰਗੀਆਂ ਨੇ। ਜਿਹੜੀ ਵੀ ਕਿਸੇ ਵੀਰ ਨੇ ਜਿਹੜੀ ਵਹਿੜ ਨੂੰ ਵੀ ਹੱਥ ਪਾਉਣਾ ਉਹਨੂੰ ਤੁਸੀਂ ਪਾ ਸਕਦੇ ਜੇ। ਮਿਲਕ ਕਪੈਸਿਟੀ ਵੀ ਮੈਨੂੰ ਲੱਗਦਾ ਵੀ ਬਿਲਕੁਲ ਸੇਮ ਹੀ ਰਹਿਣ ਵਾਲੀ ਹੈ ਇਹਨਾਂ ਦੋਵਾਂ ਦੀ, ਕੱਦ ਕਾਠ ਵੀ ਇੱਕੋ ਜਿਹੇ ਆ, ਬਾਕੀ ਰੰਗ ਪ੍ਰਿੰਟ ਦਾ ਫਰਕ ਜ਼ਰੂਰ ਹੈਗਾ, ਠੀਕ ਆ।
ਇਹ ਭਾਜੀ ਕਿ ਹੋਰ ਕੇ ਬੰਦੇ ਤੇ ਹੁੰਦੀਆਂ ਨੇ 70 70 ਮੁੱਲ ਕਰਨਾ ਇਹਨਾਂ ਦਾ।
ਮੈਂ ਤਾਂ ਕੋਈ ਅੰਤ ਹੀ ਨਹੀਂ ਜੀ, ਕੋਈ ਕਸਰ ਹੀ ਨਹੀਂ ਕੋਈ ਛੱਡਦਾ ਵੀਰ, ਪਰ ਇਹਨਾਂ ਵੀ ਕੋਈ ਸਹਿੰਦਾ ਸਹਿੰਦਾ ਜਿਹਾ ਕੰਮ ਕਰੀਏ, ਕਿਉਂਕਿ ਆਪਾਂ ਵੀ ਜਲਪਣ ਹੀ ਲੈਣਾ, ਗਾਂਹ ਵੀ ਕੋਈ ਸੱਜਣ ਲੈ ਕੇ ਜਾਂਦਾ, ਹੋਰ ਹੋ ਸਕਦਾ ਵੀ ਆ।
ਹਾਂਜੀ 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 ਭਾਜੀ, ਕੋਈ ਚਾਰ ਘਰ ਵੇਚਣਗੇ।
ਸਹੀ ਹੈ, ਸਹੀ ਹੈ।
ਹਾਂਜੀ ਹਾਂਜੀ
ਤੇ ਲਓ ਵੀ ਦੋਸਤੋ, ਇਹ ਦੋ ਵਹਿੜਾਂ ਸੀ ਜਿਹੜੀਆਂ ਅੱਜ ਵੀਰ ਰਵੀ ਦੇ ਕੋਲੇ ਵਿਕਾਊ ਆ। ਚੰਗੀਆਂ ਨੇ, ਸਾਫ਼ ਸੁਥਰੀਆਂ ਨੇ, ਪਰ ਫਿਰ ਵੀ ਆਪਾਂ ਹਰ ਵਾਰ ਕਹਿੰਦੇ ਹੁੰਦੇ ਆ ਦੋਸਤੋ ਵੀ ਆਪਦੀ ਤਸੱਲੀ ਪੂਰੀ ਪਰਫੈਕਟ ਤਰੀਕੇ ਨਾਲ ਜ਼ਰੂਰ ਕਰ ਲਿਆ ਕਰੋ, ਠੀਕ ਹੈ ਜੀ। ਅੱਗੋਂ ਬੇਸ਼ੱਕ ਆਪਣੇ ਬਿਲਕੁਲ ਜਿੰਨੀ ਸੋਚ ਸਮਝ ਹੈਗੀ ਆ ਵੀਰ ਵਪਾਰੀਆਂ ਨੂੰ, ਠੀਕ ਹੈ ਜੀ, ਆਪਣੀ ਪੂਰੀ ਹਰ ਬਿਲਕੁਲ ਉੱਚ ਕੋਟੀ ਦਾ ਪੂਰਾ ਜ਼ੋਰ ਲਾ ਦਿੰਦੇ ਵੀ ਤਸੱਲੀ ਕਰਨ ਵਿੱਚ ਕੋਈ ਕਸਰ ਨਾ ਰਵੇ। ਸੋ ਕਿਸੇ ਵੀਰ ਨੇ ਪੈਸੇ ਲਾਉਣੇ ਆ ਤੇ ਬਿਲਕੁਲ ਆਪਣੇ ਹੱਥੀਂ ਤੁਸੀਂ ਵੀ ਤਸੱਲੀ ਕਰ ਲਿਓ, ਠੀਕ ਹੈ। ਰਵੀ ਇੱਕ ਨੰਬਰ ਬੋਲ ਦੇ ਵੀਰ।
ਭਾਈ 82647 52150, 98143 01435।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਇਹ ਨੰਬਰ ਨੇ ਵੀਰ ਰਵੀ ਦੇ, ਦੋਵੇਂ ਸਕਰੀਨ ਤੇ ਲੱਗ ਚੁੱਕੇ ਆ। ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਪਸ਼ੂ ਆਉਂਦੇ ਰਹਿੰਦੇ ਆ, ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਕੰਟੈਕਟ ਬਣਾ ਕੇ ਰੱਖ ਲਿਓ, ਠੀਕ ਹੈ ਜੀ। ਆਏ ਨਵੇਂ ਪਸ਼ੂਆਂ ਦੀ ਡਿਟੇਲ ਕੋਈ ਵੀਰ ਲੈਣੀ ਚਾਹੁੰਦਾ ਤੇ ਤੁਸੀਂ ਕੰਟੈਕਟ ਕਰ ਲਿਓ, WhatsApp ਤੇ ਕਾਲ ਕਰ ਲਿਓ, ਫੋਟੋ ਮੰਗਾ ਲਿਓ, ਵੀਡੀਓ ਮੰਗਾ ਲਿਓ, ਜਿੱਦਾਂ ਵੀ ਕਿਸੇ ਵੀਰ ਦੀ, ਠੀਕ ਹੈ ਜੀ, ਸੈਟਿੰਗ ਬੈਠਦੀ ਆ, ਉਦਾਂ ਬਿਠਾ ਲਿਓ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।